ਅੰਮ੍ਰਿਤਸਰ ਮਾਹਲ ਬਾਈਪਾਸ ਪੁਲਿਸ ਚੌਂਕੀ ਦੇ ਬਾਹਰ ਲੱਗਿਆ ਟਰੈਫਿਕ ਜਾਮ। Fastway ਨਿਊਜ਼ ਟੀਮ ਮੌਕੇ ਤੇ ਪੁੱਜੀ ਤਾਂ ਪੁਲਿਸ ਅਧਿਕਾਰੀ ਆਏ ਹਰਕਤ ਵਿੱਚ ਅਤੇ ਜਾਮ ਨੂੰ ਖੁਲਵਾਇਆ। ਗੱਲਬਾਤ ਕਰਦਿਆਂ ਹੋਇਆਂ ਪੁਲਿਸ ਅਧਿਕਾਰੀ ਨੂੰ ਜਾਮ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਆਖਿਆ ਕਿ ਕੋਈ ਵੀ ਜਾਮ ਨਹੀਂ ਲੱਗਿਆ, ਪਰ ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਇਸ ਤੋਂ ਬਾਅਦ ਪੁਲਿਸ ਅਧਿਕਾਰੀ ਹਰਕਤ ਵਿੱਚ ਆਏ ਹਨ ਅਤੇ ਆਪਣੀ ਡਿਊਟੀ ਕਰਦੇ ਹੋਏ ਨਜ਼ਰ ਆਏ।
ਕੋਈ ਨਹੀਂ ਜੀ, ਮਾੜਾ ਮੋਟਾ ਕੋਈ ਵੀ ਗੱਡੀ ਗੁੱਡੀ ਖਰਾਬ ਹੋ ਜਾਂਦੀ ਆ, ਉਹਦਾ ਕਰਕੇ ਮਾੜਾ ਮੋਟਾ ਆ। ਅਗਲੇ ਪਾਸੇ ਪੁਲ ਬੰਦ ਆ, ਪੁਲ ਕਰਕੇ ਥੋੜੀ ਪ੍ਰੋਬਲਮ ਆ ਜਾਂਦੀ ਆ, ਕੋਈ ਏਡਾ ਜਾਮ ਨਹੀਂ ਹੁੰਦਾ। ਖੁੱਲ ਗਿਆ ਜਾਮ, ਵੇਖੋ ਤੁਹਾਡੇ ਸਾਹਮਣੇ ਹੀ ਆ। ਨਹੀਂ ਜੀ, ਗੱਡੀਆਂ ਜ਼ਿਆਦਾ ਕਾਹਦੀਆਂ ਹੋ ਗਈਆਂ? ਬਿਲਕੁਲ ਆਰਾਮ ਨਾਲ ਪੀਸਫੁਲ ਟ੍ਰੈਫਿਕ ਚੱਲਣ ਦੀ ਆ। ਤੁਸੀਂ ਕਹੀ ਜਾਂਦੇ ਜੇ ਗੱਡੀਆਂ ਜ਼ਿਆਦੀਆਂ ਹੋ ਗਈਆਂ, ਪੀਸਫੁਲ ਟ੍ਰੈਫਿਕ ਚੱਲਣ ਦੀ। ਨਹੀਂ ਜੀ, ਜਾਮ ਕਾਹਦਾ ਲੱਗਾ? ਵੇਖੋ, ਆ ਜਾਮ ਥੋੜਾ ਹੁੰਦਾ, ਸੜਕ ਤੇ ਗੱਡੀ ਆਉਂਦੀ ਜਾਂਦੀ ਹੈ, ਜਾਮ ਥੋੜਾ ਹੁੰਦਾ। ਜਿਹੜੇ ਵਾਹਨ ਚੱਲਣ ਵਾਲੇ ਨੇ ਸੜਕ ਤੇ ਆਉਣਾ ਜਾਣਾ ਹੀ ਆ। ਨਹੀਂ ਜੀ, ਬਿਲਕੁਲ ਬੜੇ ਵਧੀਆ ਲੋਕ, ਬੜੇ ਵਧੀਆ ਤਰੀਕੇ ਨਾਲ ਆਉਂਦੇ, ਬੜੇ ਵਧੀਆ ਤਰੀਕੇ ਨਾਲ ਜਾਂਦੇ ਆ ਜੀ।
ਨਹੀਂ, ਲੋਕੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰ ਰਹੇ?
ਨਹੀਂ, ਕਰਦੇ ਪਏ ਆ ਜੀ ਪਾਲਣਾ। ਮੈਨੂੰ ਤੇ ਜੇ ਕਰੂਗਾ ਕੋਈ ਦੁਰਵਰਤੋਂ ਕਰੂਗਾ, ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਅੰਮ੍ਰਿਤਸਰ ਰਾਮ ਤੀਰਥ ਮਾਹਲ ਬਾਈਪਾਸ ਤੇ ਅਸੀਂ ਖੜੇ ਤੇ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਤੁਹਾਨੂੰ ਇੱਕ ਵਾਰੀ ਜ਼ਰੂਰ ਸਾਂਝੀ ਕਰੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਮਾਹਲ ਬਾਈਪਾਸ ਤੇ ਇਸ ਵੇਲੇ ਟ੍ਰੈਫਿਕ ਦਾ ਕਾਫੀ ਦਬਾਅ ਵਧਿਆ ਹੋਇਆ ਹੈ। ਦੂਜੇ ਪਾਸੇ ਜਦੋਂ ਅਸੀਂ ਮੌਕੇ ਤੇ ਆਏ ਤਾਂ ਇੱਕ ਪੁਲਿਸ ਅਧਿਕਾਰੀ ਮੌਕੇ ਤੇ ਟ੍ਰੈਫਿਕ ਨੂੰ ਕਢਵਾਉਣ ਦੀ ਕੋਸ਼ਿਸ਼ ਵੀ ਕਰ ਰਿਹਾ ਸੀ ਅਤੇ ਨਾਲ ਹੀ ਇੱਥੇ ਪੁਲਿਸ ਚੌਂਕੀ ਵੀ ਹੈ। ਪੁਲਿਸ ਦੇ ਨਫਰੀ ਹੋਰ ਵਧਾਉਣੀ ਚਾਹੀਦੀ ਹੈ ਤਾਂ ਜੋ ਜਿਹੜੇ ਇੱਥੇ ਲੰਘਣ ਵਾਲੇ ਲੋਕ ਹਨ, ਉਹਨਾਂ ਨੂੰ ਕੋਈ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਇਸ ਮੌਕੇ ਜਦੋਂ ਗੱਲਬਾਤ ਅਸੀਂ ਪੁਲਿਸ ਅਧਿਕਾਰੀਆਂ ਨਾਲ ਕੀਤੀ ਤੇ ਜਾਮ ਬਾਰੇ ਪੁੱਛਿਆ ਵੀ ਇੱਥੇ ਅਕਸਰ ਜਾਮ ਲੱਗ ਰਹਿੰਦਾ, ਤੇ ਉਹਨਾਂ ਨੇ ਆਖਿਆ ਕਿ ਕੋਈ ਜਾਮ ਨਹੀਂ ਲੱਗਾ, ਅੱਗੇ ਪੁਲ ਦਾ ਕੰਮ ਬੰਦ ਚੱਲ ਰਿਹਾ, ਇਸ ਕਰਕੇ ਜਾਮ ਹੈ। ਉਹਨਾਂ ਨੇ ਆਖਿਆ ਕਿ ਨਫਰੀ ਲਗਾ ਦਿੱਤੀ ਗਈ ਹੈ ਤੇ ਜਾਮ ਨੂੰ ਜਲਦ ਹੀ ਇੱਥੇ ਜਿਹੜਾ ਲੱਗਾ ਹੋਇਆ ਇਸ ਨੂੰ ਵੀ ਹੱਲ ਕਰ ਦਿੱਤਾ ਜਾਵੇਗਾ। Amritsar Fastway khabarnama ਲਈ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।